ਨਮਸਕਾਰ, ਵੇਖ ਰਹੇ ਹੋ ਤੁਸੀਂ Punjab Tv Prime. ਸਮਾਜ ਵਿੱਚ ਵੱਧ ਰਹੀਆਂ ਸਿਹਤ ਸੇਵਾਵਾਂ ਸੰਬੰਧੀ ਲੋਕਾਂ ਨੂੰ ਜਾਗਰੂਕ ਕਰਨ ਅਤੇ ਬਿਮਾਰੀਆਂ ਤੋਂ ਬਚਾਉਣ ਦੇ ਲਈ ਸਮਾਜ ਨੂੰ ਸਮਰਪਿਤ ਡਾਕਟਰਾਂ ਵੱਲੋਂ ਬਣਾਈ ਗਈ ਯੰਗ ਡਾਕਟਰ ਫਾਰ ਸੋਸਾਇਟੀ ਨਾਮ ਦੀ ਸੰਸਥਾ ਵੱਲੋਂ ਇਲਾਕੇ ਦੇ ਵਿੱਚ ਹੜ੍ਹਾਂ ਤੋਂ ਪ੍ਰਭਾਵਿਤ ਲੋਕਾਂ ਨੂੰ ਸਿਹਤ ਸੰਬੰਧੀ ਜਾਗਰੂਕ ਕਰਨ ਅਤੇ ਬਿਮਾਰੀਆਂ ਤੋਂ ਬਚਾਉਣ ਦੇ ਲਈ ਅੱਜ ਪਿੰਡ ਭਨਾਮ ਦੀ ਦੋਲਾ ਬਸਤੀ ਦੇ ਵਿੱਚ ਪੰਚਾਇਤ ਮੈਂਬਰਾਂ ਦੇ ਸਹਿਯੋਗ ਦੇ ਨਾਲ ਮੈਡੀਕਲ ਕੈਂਪ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਲਗਭਗ ਸੌ ਵਿਅਕਤੀਆਂ ਨੂੰ ਜ਼ਰੂਰੀ ਦਵਾਈਆਂ, ਪੀਣ ਦਾ ਪਾਣੀ, ਸੈਨੇਟਰੀ ਨੈਪਕਿਨ ਆਦਿ ਵੰਡੇ ਗਏ। ਇਸ ਮੌਕੇ ਸੁਸਾਇਟੀ ਦੇ ਆਗੂਆਂ ਪ੍ਰਧਾਨ doctor Surinder Kaur, doctor Jatinder Kaur, doctor J S Kehal, doctor S P Sandhu, doctor Harpreet Kehal, mission pay bank to society ਆਗੂ ਕੁਲਦੀਪ ਚੰਦ, ਸਮਾਜ ਸੇਵਕ ਜਸਵੰਤ ਸਿੰਘ ਬੇਲਾ ਆਦਿ ਨੇ ਦੱਸਿਆ ਕਿ ਇਲਾਕੇ ਦੇ ਵਿੱਚ ਪਿਛਲੇ ਦਿਨੀ ਆਏ ਹੜ੍ਹਾਂ ਦੇ ਕਾਰਨ ਜਿਨ੍ਹਾਂ ਘਰਾਂ ਦੇ ਵਿੱਚ ਪਾਣੀ ਆਇਆ ਹੈ, ਉਹਨਾਂ ਇਲਾਕਿਆਂ ਦੇ ਵਿੱਚ ਵਿਸ਼ੇਸ਼ ਤੌਰ ਤੇ ਅਜਿਹੇ ਮੈਡੀਕਲ ਕੈਂਪਾਂ ਦਾ ਆਯੋਜਨ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਹੜ੍ਹਾਂ ਦੇ ਪਾਣੀ ਦੇ ਕਾਰਨ ਫੈਲਣ ਵਾਲੀਆਂ ਬਿਮਾਰੀਆਂ ਪ੍ਰਤੀ ਜਾਗਰੂਕ ਕੀਤਾ ਜਾ ਰਿਹਾ ਹੈ। ਉੱਥੇ ਹੀ ਜ਼ਰੂਰਤਮੰਦ ਵਿਅਕਤੀਆਂ ਨੂੰ ਮੁਫਤ ਡਾਕਟਰੀ ਸਹਾਇਤਾ ਦਿੱਤੀ ਜਾ ਰਹੀ ਹੈ। ਡਾਕਟਰਾਂ ਨੇ ਦੱਸਿਆ ਕਿ ਸਿਹਤ ਅਤੇ ਪਰਿਵਾਰ ਭਲਾਈ ਸਕੀਮਾਂ ਦਾ ਲਾਭ ਇਲਾਕੇ ਦੇ ਆਮ ਲੋਕਾਂ ਤੱਕ ਪਹੁੰਚਾਉਣ ਦੇ ਲਈ, ਲੋਕਾਂ ਨੂੰ ਬਿਮਾਰੀਆਂ ਤੋਂ ਬਚਾਉਣ ਦੇ ਲਈ ਅਤੇ ਸਿਹਤਮੰਦ ਰੱਖਣ ਦੇ ਲਈ ਯੰਗ ਡਾਕਟਰਜ਼ ਫਾਰ ਸੋਸਾਇਟੀ ਵੱਲੋਂ ਜਾਗਰੂਕਤਾ ਅਭਿਆਨ ਚਲਾਇਆ ਜਾ ਰਿਹਾ ਹੈ। ਸੁਸਾਇਟੀ ਦੇ ਸਪੋਕਸਪਰਸਨ ਡਾਕਟਰ ਜੇ ਐਸ ਕਹਿਲ ਨੇ ਕਿਹਾ ਕਿ ਲੋਕਾਂ ਪ੍ਰਤੀ ਡਾਕਟਰਾਂ ਦੇ ਕਈ ਫਰਜ਼ ਹਨ, ਜਿਸ ਲਈ ਇਸ ਸੰਸਥਾ ਨਾਲ ਜੁੜੇ ਡਾਕਟਰ ਇਲਾਕੇ ਨੂੰ ਸਿਹਤਮੰਦ ਰੱਖਣ ਦੇ ਲਈ ਆਪਣਾ ਕੁਝ ਸਮਾਂ ਤੇ ਸੇਵਾਵਾਂ ਲੋਕਾਂ ਨੂੰ ਦੇ ਰਹੇ ਹਨ। ਉੱਥੇ ਡਾਕਟਰ ਐਸ ਪੀ ਸੰਧੂ ਨੇ ਦੱਸਿਆ ਕਿ ਸਿਹਤ ਅਤੇ ਮੈਡੀਕਲ ਖੇਤਰ ਸੰਬੰਧੀ ਕਈ ਤਰ੍ਹਾਂ ਦੀਆਂ ਗਲਤ ਜਾਣਕਾਰੀਆਂ ਸੋਸ਼ਲ ਮੀਡੀਆ ਤੇ ਵੇਖਣ ਨੂੰ ਮਿਲਦੀਆਂ ਹਨ, ਜਿਨ੍ਹਾਂ ਤੋਂ ਪ੍ਰਭਾਵਿਤ ਹੋ ਕੇ ਕਈ ਵਾਰ ਲੋਕ ਆਪਣਾ ਕੀਮਤੀ ਸਮਾਂ ਅਤੇ ਮਿਹਨਤ ਦੀ ਕਮਾਈ ਬਰਬਾਦ ਕਰ ਦਿੰਦੇ ਹਨ ਅਤੇ ਇਸ ਸ਼ੋਸ਼ਣ ਤੋਂ ਬਚਾਉਣ ਦੇ ਲਈ ਜਾਗਰੂਕਤਾ ਕੈਂਪਾਂ ਰਾਹੀਂ ਲੋਕਾਂ ਨੂੰ ਮੈਡੀਕਲ ਖੇਤਰ ਦੇ ਨਾਲ ਸੰਬੰਧਿਤ ਸਹੀ ਜਾਣਕਾਰੀ ਦਿੱਤੀ ਜਾ ਰਹੀ ਹੈ। ਡਾਕਟਰ ਜਤਿੰਦਰ ਕੌਰ ਨੇ ਦੱਸਿਆ ਕਿ ਇਸ ਇਲਾਕੇ ਦੇ ਬਹੁਤੇ ਲੋਕ ਆਰਥਿਕ ਪੱਖੋਂ ਗਰੀਬ ਹਨ ਅਤੇ ਕੁਝ ਸਮਾਜ ਵਿਰੋਧੀ ਅਨਸਰਾਂ ਵੱਲੋਂ ਮੈਡੀਕਲ ਸੇਵਾਵਾਂ ਦੇ ਨਾਮ ਤੇ ਗਲਤ ਜਾਣਕਾਰੀ ਦੇ ਕੇ ਲੁੱਟ ਕੀਤੀ ਜਾਂਦੀ ਹੈ, ਜਿਸ ਤੋਂ ਬਚਾਉਣ ਦੇ ਲਈ ਇਹ ਸੁਸਾਇਟੀ ਕੰਮ ਕਰਦੀ ਹੈ। ਡਾਕਟਰ ਹਰਪ੍ਰੀਤ ਕਹਿਲ ਨੇ ਸਮਾਜਿਕ ਅਤੇ ਵਿੱਦਿਅਕ ਸੰਸਥਾਵਾਂ ਨੂੰ ਅਪੀਲ ਕੀਤੀ ਹੈ ਕਿ ਆਪਣੇ ਅਦਾਰਿਆਂ ਦੇ ਵਿੱਚ ਸਿਹਤ ਸੰਬੰਧੀ ਜਾਗਰੂਕਤਾ ਕੈਂਪਾਂ ਦਾ ਆਯੋਜਨ ਕਰਨ ਦੇ ਲਈ ਇਸ ਸੰਸਥਾ ਦੇ ਮੈਂਬਰਾਂ ਦੇ ਨਾਲ ਸੰਪਰਕ ਕੀਤਾ ਜਾਵੇ। nangal ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।
ਚ ਡੋਲਾ ਬਸਤੀ ਜੋ ਕਿ ਹੜ੍ਹ ਕਾਰਨ ਕਾਫੀ ਇੱਥੇ ਨੁਕਸਾਨ ਹੋਇਆ, ਉਹਦੇ 'ਚ ਆਪਣੀ ਯੰਗ ਸੁਸਾਇਟੀ ਫਾਰ ਡਾਕਟਰਸ the team ਲੈ ਕੇ ਪਹੁੰਚੇ ਸੀ। ਡਾਕਟਰ ਦੀ ਟੀਮ ਹੈ ਜੋ ਸਾਡੀ nangal ਅਨੰਦਪੁਰ 'ਚ ਸਰਕਾਰੀ ਪਲੱਸ ਪ੍ਰਾਈਵੇਟ ਡਾਕਟਰਾਂ ਦੀ ਟੀਮ ਹੈ, ਉਹ ਲੈ ਕੇ ਪਹੁੰਚੇ ਆ। ਇੱਥੇ ਅਸੀਂ ਪਿੰਡ 'ਚ ਜੋ ਹੜ੍ਹਾਂ ਕਾਰਨ ਲੋਕਾਂ ਨੂੰ ਨੁਕਸਾਨ ਹੋਇਆ, ਉਹਦੇ ਵਿੱਚ ਅਸੀਂ ਮੈਡੀਕਲ ਕਿੱਟਾਂ ਵੰਡੀਆਂ, ਪਲੱਸ ਲੇਡੀਜ਼ ਨੂੰ ਸੈਨੀਟਰੀ ਪੈਡ ਵੀ ਵੰਡੇ। ਇਸ ਵਿੱਚ ਕਿੱਟਾਂ ਵਿੱਚ ਟੱਟੀਆਂ, ਉਲਟੀਆਂ, ਹੋਰ ਬਿਮਾਰੀਆਂ, ਸਕਿਨ ਦੀ ਅਲਰਜੀ ਤੇ ਪੱਟੀਆਂ, ਦਰਦ ਦੀਆਂ ਦਵਾ- ਦਵਾਈਆਂ ਵਗੈਰਾ ਸੀਗੀਆਂ ਕਿੱਟਾਂ, ਉਹ ਲੋਕਾਂ ਨੂੰ ਦੱਸ- ਦਿੱਤੀਆਂ ਗਈਆਂ। ਤੇ ਲੋਕਾਂ ਨੂੰ ਹੜ੍ਹਾਂ ਦੌਰਾਨ ਤੋਂ ਜਾਂ ਹੜ੍ਹਾਂ ਤੋਂ ਬਾਅਦ ਜਿਹੜੀਆਂ ਬਿਮਾਰੀਆਂ ਹੋਣ ਦਾ ਖਤਰਾ, ਉਹਨਾਂ ਤੋਂ ਬਚਣ ਦੇ ਨੁਕਸਾਨ ਬਾਰੇ ਵੀ ਦੱਸਿਆ ਗਿਆ ਕਿ ਪੀ- ਪਾਣੀ ਵਗੈਰਾ ਉਬਾਲ ਕੇ ਪੀਣਾ ਤੇ ਹੋਰ ਜੋ ਹੈਜ਼ਾ, ਟੱਟੀਆਂ, ਉਲਟੀਆਂ ਜਾਂ ਹੋਰ ਸਕਿਨ ਦੀ ਅਲਰਜੀ ਹੋਣੀ, ਉਹਨਾਂ ਤੋਂ ਕਿੱਦਾਂ ਬਚਿਆ ਜਾਣਾ। ਤੇ ਅਸੀਂ ਦੁਬਾਰਾ ਵੀ ਇਸ ਪਿੰਡ ਵਿੱਚ ਦੁਬਾਰਾ ਵੀ ਕਿੱਟਾਂ ਦੇ ਕੇ ਜਾਵਾਂਗੇ ਥੋੜੇ ਦਿਨਾਂ ਬਾਅਦ, ਜਦੋਂ ਹੋਰ ਲੋੜ ਪਏਗੀ।
ਸਤਿ ਸ਼੍ਰੀ ਅਕਾਲ ਜੀ, ਮੈਂ ਦੇਵਰਾ, ਸਰਪੰਚ ਪਿੰਡ ਭਨਾਮ ਤੋਂ। ਅੱਜ ਸਾਡੇ ਕੋਲ ਸਾਡੇ ਡਾਕਟਰ ਸਾਹਿਬਾਨ ਦੀ ਟੀਮ ਆਈ ਹੈ, ਜਿਨ੍ਹਾਂ ਦੀ ਜੋ society Young Doctors for Society, ਇਹਨਾਂ ਦੀ ਸਾਰੀ ਟੀਮ ਸਾਡੇ ਪਿੰਡ ਵਿੱਚ ਆਈ ਹੈ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪਾਣੀ ਦੇ ਕਾਰਨ ਜੋ ਵੀ ਇੱਥੇ ਨੁਕਸਾਨ ਹੋਇਆ ਸੀ, ਉਸ ਨੁਕਸਾਨ ਤੋਂ ਬਾਅਦ ਅਸਲ ਲੜਾਈ ਜਿਹੜੀ ਹੈ ਉਹ ਹੁਣ ਸ਼ੁਰੂ ਹੋ ਰਹੀ ਹੈ, ਕਿਉਂਕਿ ਹੁਣ ਬਹੁਤ ਸਾਰੀਆਂ ਡਿਸੀਜ਼ਸ ਫੈਲਣ ਦਾ ਖਤਰਾ ਹੈ। ਸੋ ਇਹਨਾਂ ਨੂੰ ਇਹਨਾਂ ਦੀ ਪ੍ਰੀਵੈਂਸ਼ਨ ਲਈ ਡਾਕਟਰ ਸਾਹਿਬ ਹੋਰੀ ਆਪਣੀ ਪੂਰੀ ਟੀਮ ਦੇ ਨਾਲ ਆ ਕੇ ਸਾਡੇ ਸਾਰੇ ਇਲਾਕਾ ਵਾਸੀਆਂ ਨੂੰ ਇੱਧਰ ਆਪਣੇ ਵੱਲੋਂ ਸੁਜੈਸਟ ਕਰ ਰਹੇ ਹੈ ਕਿ ਕਿਸ ਤਰ੍ਹਾਂ ਦੀ ਇਹਤਿਆਤ ਸਾਨੂੰ ਰੱਖਣੀ ਜ਼ਰੂਰੀ ਹੈ ਤੇ ਜੋ ਵੀ ਬਣਦੀਆਂ ਜ਼ਰੂਰੀ ਮੈਡੀਸਿਨਸ ਵੀ ਹੈ, ਉਹ ਵੀ ਇਹਨਾਂ ਵੱਲੋਂ ਕਿੱਟ ਦੇ ਰੂਪ ਵਿੱਚ ਇੰਡੀਵਿਜੂਅਲੀ ਘਰ ਪ੍ਰਤੀ ਦਿੱਤੀਆਂ ਗਈਆਂ ਹੈ। ਮੈਂ ਇਹਨਾਂ ਸਾਰਿਆਂ ਦਾ ਆਪਣੀ ਅ, ਪੂਰੀ ਪੰਚਾਇਤ ਵੱਲੋਂ ਦਿਲੋਂ ਧੰਨਵਾਦ ਕਰਦਾ ਹਾਂ।
ਅੱਜ ਜੋ ਯੰਗ ਡਾਕਟਰਸ ਫਾਰ ਸੋਸਾਇਟੀ ਵੱਲੋਂ ਅਹ, ਦਰਿਆ ਦੇ ਬਿਲਕੁਲ ਕੰਢੇ ਜਾ ਕੇ ਜੋ ਮੈਡੀਕਲ ਕਿੱਟਾਂ ਵੰਡਣ ਦਾ ਕੰਮ ਕੀਤਾ ਗਿਆ, ਇਹ ਬਹੁਤ ਹੀ ਸ਼ਲਾਘਾਯੋਗ ਹੈ। ਯੰਗ ਡਾਕਟਰ ਫਾਰ ਸੋਸਾਇਟੀ ਨਾ ਕੇਵਲ ਫੀਲਡ ਵਰਕ ਪਿਛਲੇ ਕਾਫੀ ਅ, ਮਹੀਨਿਆਂ ਤੋਂ ਲਗਾਤਾਰਤਾ ਵਿੱਚ ਖਾਲਸਾ ਕਾਲਜ, ਖਾਲਸਾ ਸਕੂਲ ਤੇ ਹੋਰ ਸਕੂਲਾਂ ਕਾਲਜਾਂ 'ਚ ਵੀ ਅਵੇਅਰਨੈਸ ਕੈਂਪ ਚਲਾ ਰਹੇ ਹਨ। ਤੇ ਯੰਗ ਡਾਕਟਰ ਸੁਸਾਇਟੀ ਵੱਲੋਂ ਮੇਰਾ ਇਹ ਗੁਜ਼ਾਰਿਸ਼ ਹੈ ਕਿ ਜੇ ਵੀ ਕੋਈ ਹੋਰ ਕਿਸੇ ਪਿੰਡ ਜਾਂ ਕਿਸੇ ਹੋਰ ਕਸਬੇ ਨੂੰ ਕਿਸੇ ਮੈਡੀਕਲ ਕਿੱਟਾਂ ਦੀ ਲੋੜ ਹੈ ਜਾਂ ਕੋਈ ਹੋਰ ਅਵੇਅਰਨੈਸ ਕੈਂਪ ਦੀ ਲੋੜ ਹੈ, ਤਾਂ ਯੰਗ ਡਾਕਟਰਸ ਫਾਰ ਸੋਸਾਇਟੀ ਦੇ ਪ੍ਰਧਾਨ ਡਾਕਟਰ ਸੁਰਿੰਦਰ ਕੌਰ, ਜੋ ਕਿ ਐਸਐਮਓ ਸਿਵਲ ਹਸਪਤਾਲ nangal ਹਨ, ਤੇ ਵਾਈਸ ਪ੍ਰਧਾਨ ਡਾਕਟਰ ਰਜੇਸ਼ ਕੁਮਾਰ, ਜੋ ਕਿ ਮੈਡੀਕਲ ਅਫਸਰ ਸਿਵਲ ਹਸਪਤਾਲ anandpursahib ਹਨ, ਇਹਨਾਂ ਨੂੰ ਕੰਟੈਕਟ ਕਰ ਕੀਤਾ ਜਾ ਸਕਦਾ ਹੈ। ਤੇ ਮੇਰੀ ਬਾਕੀ ਜੋ ਮੈਡੀਕਲ ਸੰਸਥਾਵਾਂ ਹਨ, ਉਹਨਾਂ ਨੂੰ ਵੀ ਗੁਜ਼ਾਰਿਸ਼ ਹੈ ਕਿ ਜਿਹੜਾ ਮੈਡੀਕਲ ਅਸੀਂ ਅਫੈਕਟ ਕਰਦਾ ਹੈ ਵੀ ਉਹ ਕੇਵਲ ਫੁੱਲ ਬੂਟਿਆਂ ਲਾਉਣ ਤੇ ਤੱਕ ਨਾ ਰਹੀਏ, ਅਸੀਂ ਫੀਲਡ ਤੇ ਜਾ ਕੇ ਜਿਹੜੇ ਇਸ ਟਾਈਮ ਮਹਾਮਾਰੀ ਦੇ ਲੋੜਵੰਦ ਹਨ, ਜਿਹੜੇ ਕਿ ਹੜ੍ਹਾਂ ਦੇ ਲੋੜਵੰਦ ਲੋਕ ਹਨ, ਉਹਨਾਂ ਦਾ ਉਹਨਾਂ ਨੂੰ ਉਹਨਾਂ ਨੂੰ ਕੁਝ ਸਰਵਿਸ ਦਈਏ ਤਾਂ ਕਿ ਸਮਾਜ ਦਾ ਤੇ ਸਰਕਾਰ ਦਾ ਕੁਝ ਹੈਲਪ ਹੋ ਸਕੇ। ਧੰਨਵਾਦ।